ਬੀਤੇ ਦਿਨੀ ਜਲੰਧਰ ਦੇ ਜਿਹੜਾ ਕੁੱਕੜ ਪਿੰਡ ਹੈ, ਉਸ ਦੀ ਜਿਹੜੀ ਦਾਣਾ ਮੰਡੀ ਹੈ, ਉਸ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਦੇ ਬਾਵਜੂਦ ਵੀ ਕਿਸਾਨ ਜਿਹੜੇ ਇਕੱਤਰ ਹੋਏ ਨੇ। ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਸੀ ਅਤੇ ਇਹ ਇਕੱਤਰਤਾ ਕਿਉਂ ਹੋਈ ਆ, ਸਰਕਾਰ ਨੂੰ ਭਲੀ ਭਾਂਤੀ ਪਤਾ, ਕਿਉਂਕਿ ਸਰਕਾਰ ਜਿਹੜੇ ਕਾਨੂੰਨ ਲੈ ਕੇ ਆਈ ਸੀ ਜਾਂ ਜਿਹੜੀਆਂ ਕੋਝੀਆਂ ਚਾਲਾਂ ਜਿਹੜੀਆਂ ਕਿਸਾਨੀ ਦੇ ਵਿਰੁੱਧ ਸਰਕਾਰ ਚੱਲਦੀ ਆਈ ਹੈ। ਭਗਵੰਤ ਮਾਨ ਕਹਿੰਦਾ ਹੁੰਦਾ ਸੀ, ਮੈਂ ਕਿਸਾਨ ਦਾ ਪੁੱਤਰ ਹਾਂ, ਕਿਸਾਨ ਲਈ ਅਸੀਂ ਆਪਣੀ ਜਾਨ ਲਗਾ ਦੇਵਾਂਗੇ। ਉਹਨਾਂ ਦੀ ਜਾਨ ਕਿੰਨੀ ਕੁ ਲੱਗਦੀ ਹੈ, ਅਸੀਂ ਦੇਖ ਰਹੇ ਹਾਂ, ਕਿਉਂਕਿ ਹਰ ਰੋਜ਼ ਕਿਸਾਨ ਦੇ ਖਿਲਾਫ ਇੱਕ ਨਵੀਂ ਨੀਤੀ ਘੜੀ ਜਾਂਦੀ ਆ ਤੇ ਇੱਕ ਜਿਹੜਾ ਫੈਸਲਾ ਆਪਣੇ ਆਪ ਸੁਣਾ ਦਿੰਦੇ ਨੇ ਕਿ ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਾਂਗੇ, ਅਸੀਂ ਕਿਸਾਨਾਂ ਲਈ ਚਿੱਪ ਵਾਲੇ ਮੀਟਰ ਤਿਆਰ ਕਰ ਲਏ ਨੇ ਜਾਂ ਪੰਜਾਬੀਆਂ ਲਈ ਅਸੀਂ ਆਹ ਕਰ ਲਿਆ। ਤੁਸੀਂ ਪੰਜਾਬੀਆਂ ਨੂੰ ਸਮਝ ਕੀ ਰੱਖਿਆ ਕਦੇ? ਹਰ ਇੱਕ ਜਿਹੜਾ ਤੁਸੀਂ ਕੋਈ ਵੀ ਫੈਸਲਾ ਜਿਹੜਾ ਉਹ ਪੰਜਾਬੀਆਂ ਤੇ ਹੀ ਕਿਉਂ ਲਾਗੂ ਕਰਦੇ ਹੋ? ਕਿਸਾਨਾਂ ਦੇ ਉੱਤੇ ਤੁਹਾਡੀ ਤਲਵਾਰ ਸਭ ਤੋਂ ਪਹਿਲਾਂ ਲਟਕਦੀ ਆ ਅਤੇ ਕਿਸਾਨਾਂ ਦੇ ਸਿਰ ਤੇ ਤੁਸੀਂ ਬਣੇ ਹੋ, ਅਧਿਆਪਕਾਂ ਦੇ ਸਿਰ ਤੇ ਤੁਸੀਂ ਬਣੇ ਹੋ ਤੇ ਅਧਿਆਪਕਾਂ ਦੀ ਗਿੱਦੜ ਕੁੱਟ, ਕਿਸਾਨਾਂ ਦੀ ਗਿੱਦੜ ਕੁੱਟ ਤੇ ਕਿਸਾਨਾਂ ਦਾ ਜਿਹੜਾ ਸਮਾਨ ਚੋਰੀ ਹੋਇਆ, ਟਰਾਲੀਆਂ ਤੱਕ ਤੁਹਾਡੇ ਜਿਹੜੇ ਵਿਧਾਇਕ ਨੇ ਉਹ ਚੋਰੀ ਕਰਕੇ ਲੈ ਗਏ। ਤੁਹਾਡੇ ਜਿਹੜੇ ਵਿਧਾਇਕ ਨੇ ਉਹਨਾਂ ਦੇ ਨਾਲ ਦੇ ਬੰਦਿਆਂ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ, ਟਰਾਲੀ ਚੋਰ ਤੁਹਾਡੇ ਜਿਹੜੇ ਵਿਧਾਇਕ ਨੇ ਉਹ ਕਹਾਉਣ ਲੱਗ ਗਏ ਨੇ। ਅਤੇ ਅਸੀਂ ਤੁਹਾਨੂੰ ਕੀ ਕੀ ਕਹੀਏ? ਅਤੇ ਕੱਲ੍ਹ ਦਾ ਜਿਹੜਾ ਪ੍ਰੋਗਰਾਮ ਸੀ ਉਸਨੇ ਜਿਹੜੀਆਂ ਸਰਕਾਰ ਦੀਆਂ ਜੜ੍ਹਾਂ ਤੱਕ ਹਿਲਾ ਕੇ ਰੱਖ ਦਿੱਤੀਆਂ ਨੇ। ਕੀ ਕਹਿਣਾ ਹੈ ਕਿਸਾਨ ਆਗੂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਕੱਲ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੋ ਭਾਰੀ ਬਰਸਾਤ, ਝੱਖੜ ਤੇ ਮੌਸਮ ਖਰਾਬ ਦੇ ਬਾਵਜੂਦ ਵੀ ਵਿਸ਼ਾਲ ਰੈਲੀ ਜ਼ਿਲ੍ਹਾ ਜਲੰਧਰ ਦੇ ਪਿੰਡ ਕੁੱਕੜ ਦੀ ਦਾਣਾ ਮੰਡੀ 'ਚ ਕੀਤੀ ਗਈ ਹੈ, ਉਸ ਵਿੱਚ ਪੰਜਾਬ ਭਰ ਦੇ ਕਿਸਾਨ, ਮਜ਼ਦੂਰ, ਬੀਬੀਆਂ, ਨੌਜਵਾਨ ਅੱਤ ਦੀਆਂ ਦਿੱਕਤਾਂ ਦੇ ਬਾਵਜੂਦ ਉੱਥੇ ਪਹੁੰਚੇ ਆ ਤੇ ਉਹਨਾਂ ਨੇ ਇਹ ਸਿਖਾਇਆ ਵੀ ਜਦੋਂ ਸਾਡੇ ਇਰਾਦੇ ਦ੍ਰਿੜ ਹੋਣ, ਫਿਰ ਸਭ ਕੁਦਰਤੀ ਤੇ ਗੈਰ ਕੁਦਰਤੀ ਜਿਹੜੀਆਂ ਔਕੜਾਂ, ਮੁਸੀਬਤਾਂ, ਉਹਨਾਂ ਦੇ ਉਹਨਾਂ ਦਾ ਉਹਨਾਂ ਦਾ ਜਿਹੜਾ ਵਾ ਸਾਹਮਣਾ ਕੀਤਾ ਜਾ ਸਕਦਾ ਤੇ ਉਹਨਾਂ ਤੇ ਕਾਬੂ ਵੀ ਪਾਇਆ ਜਾ ਸਕਦਾ। ਸਾਰੇ ਹੀ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ ਤੇ ਸਮੂਹ ਵਰਗ ਨੂੰ ਜੋ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਦਾ ਜਿਹੜਾ ਨੋਟੀਫਿਕੇਸ਼ਨ ਜੋ ਡੀ ਨੋਟੀਫਾਈ ਹੋਇਆ, ਪੰਜਾਬ ਸਰਕਾਰ ਵਾਪਸ ਗਈ ਆ, ਪੁੱਠੀ ਡਿੱਗੀ ਆ, ਦਿੱਲੀ ਤੋਂ ਧਾੜ ਵੀ ਆਇਆ, ਕੇਜਰੀਵਾਲ ਪੁੱਠਾ ਵੱਜਾ ਵਾ, ਉਹਦੀ ਸਾਰਿਆਂ ਨੂੰ ਜਿੱਤ ਆ, ਉਹ ਜਿੱਤ ਦੀ ਵਧਾਈ ਆ। ਸਾਰੇ ਜੋ ਇਹ ਜਿੱਤ ਹੋਈ ਆ, ਸਾਰੇ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਸਾਰੇ ਵਰਗਾਂ ਦੀ ਆ। ਪਰ ਜਿਸ ਤਰੀਕੇ ਨਾਲ ਕੱਲ੍ਹ ਆਪਾਂ ਉੱਥੇ ਮਤਾ ਪਾਸ ਕੀਤਾ ਵੀ ਲੈਂਡ ਪੂਲਿੰਗ ਸਕੀਮ ਦੋ ਹਜ਼ਾਰ ਤੇਰਾਂ ਜੋ ਅਕਾਲੀ ਦਲ ਲੈ ਕੇ ਆਇਆ ਸੀ, ਭਗਵੰਤ ਮਾਨ ਦੀ ਸਰਕਾਰ ਉਹਨੂੰ ਵਿਧਾਨ ਸਭਾ 'ਚ ਸੈਸ਼ਨ ਸੱਦ ਕੇ ਤੁਰੰਤ ਰੱਦ ਕਰੇ। ਉਹ ਆਪਣੀ ਮੁੱਖ ਮੰਗ ਆ, ਉਹ ਰੱਦ ਕਰਾਉਣੀ ਹੈ ਤੇ ਹਰ ਹਾਲਤ 'ਚ ਕਰਾਉਣੀ ਹੈ।
ਨਹੀਂ ਤਾਂ ਕੱਲ੍ਹ ਨੂੰ ਕੋਈ ਹੋਰ ਉਹ ਪਾਲਿਸੀ ਲੈ ਕੇ ਫੇਰ ਆ ਜਾਊਗਾ। ਇਸ ਤੋਂ ਵੀ ਅੱਗੇ ਗੱਲ ਉੱਥੇ ਵੀ ਨਹੀਂ ਮੁੱਕਣੀ, ਕਿਉਂਕਿ ਦੇਸ਼ ਤੇ ਪੰਜਾਬ ਦੀ ਜਿਹੜੀ ਜ਼ਮੀਨ ਹੈ ਜਾਂ ਜਿਹੜੇ ਆਰਥਿਕ ਸੋਮੇ ਆ ਜਾਂ ਜਿਹੜੇ ਜਨਤਕ ਅਦਾਰੇ ਆ, ਬਿਜਲੀ ਬਿਜਲੀ ਸਮੇਤ ਸਾਰੇ ਹੀ ਸਾਰੇ ਹੀ ਇਹਨਾਂ ਇਹਨਾਂ ਆਰਥਿਕ ਸੋਮਿਆਂ ਤੇ, ਜਨਤਕ ਅਦਾਰਿਆਂ ਤੇ, ਜ਼ਮੀਨ ਤੇ, ਪਾਣੀ ਤੇ ਕਾਰਪੋਰੇਟ ਅੱਖ ਜਮਾਈ ਬੈਠਾ ਵਾ, ਕਬਜ਼ਾ ਕਰ ਗਿਆ। ਬਾਕੀ ਤੇ ਕਰਨ ਦਾ ਪੂਰੀ ਤਰ੍ਹਾਂ ਜਿਹੜਾ ਉਹ ਪਲਾਨ ਬਣੀ ਹੋਈ ਆ, ਜਿਹਦੇ ਵਿੱਚ ਭਾਰਤ ਦੇ ਹਾਕਮ ਜਿਹੜੇ ਆ ਉਹ ਹੱਥ ਬੰਨ੍ਹ ਕੇ ਖੜੇ ਆ ਤੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਆ। ਇਸ ਲਈ ਬਹੁਤ ਵੱਡਾ ਸੰਕਟ ਤੇ ਬਹੁਤ ਵੱਡੀ ਵੰਗਾਰ, ਬਹੁਤ ਵੱਡੀ ਚੁਣੌਤੀ ਪੰਜਾਬ ਤੇ ਦੇਸ਼ ਦੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਸਮੂਹ ਵਰਗਾਂ ਦੇ, ਕਿਰਤੀਆਂ ਕਾਮਿਆਂ ਦੇ, ਭਾਈ ਲਾਲੋਆਂ ਦੇ ਅੱਗੇ ਖੜੀ ਹੈ। ਅਸਲ ਦੇ ਵਿੱਚ ਜੇ ਆਪਾਂ ਇਹਨੂੰ ਸਿਨੈਰੀਓ ਨੂੰ ਸਾਰੇ ਨੂੰ ਵੇਖੀਏ ਤੇ ਸਾਰਾ ਹੀ ਕਾਰਪੋਰੇਟ ਪੱਖੀ ਵਿਕਾਸ ਮਾਡਲ ਜਿਹੜਾ ਲੈ ਕੇ ਆਈ ਹੈ ਕੇਂਦਰ ਦੀ ਸਰਕਾਰ, ਜਿਹੜੀ ਪੂਰੇ ਦੇਸ਼ 'ਚ ਲਾਗੂ ਕੀਤਾ ਜਾ ਰਿਹਾ ਪੰਜਾਬ ਸਮੇਤ, ਇਹ ਉਹਦਾ ਹੀ ਸਾਰੇ ਹਿੱਸੇ ਆ, ਉਹਦੇ ਹੀ ਸਾਰੇ ਰੂਪ ਆ। ਜ਼ਮੀਨਾਂ ਖੋਹ ਕੇ ਕਾਰਪੋਰੇਟ ਦੇ ਬੰਨੇ ਜਾਣੀਆਂ, ਚਾਹੇ ਲੈਂਡ ਪੂਲਿੰਗ ਸਕੀਮ ਰਾਹੀਂ, ਚਾਹੇ ਕੰਟਰੈਕਟ ਫਾਰਮ ਰਾਹੀਂ, ਚਾਹੇ ਆਪਣੇ ਜਿਹੜੀ ਮੰਡੀ ਤੋੜ ਕੇ, ਚਾਹੇ ਕੋਈ ਵੀ ਹਰਬਾ ਵਰਤ ਕੇ। ਇਸੇ ਤਰ੍ਹਾਂ ਜਿੰਨੇ ਜਨਤਕ ਅਦਾਰੇ ਆ, ਬਿਜਲੀ ਸਮੇਤ ਸਕੂਲ, ਹਸਪਤਾਲ, ਸੜਕਾਂ, ਪੀਣ ਵਾਲਾ ਪਾਣੀ, ਬੀਮਾ, ਏਅਰ ਏਅਰਪੋਰਟ, ਰੇਲਵੇ ਤੇ ਇਸੇ ਤਰ੍ਹਾਂ ਸੋਨੇ, ਚਾਂਦੀ ਚਾਂਦੀ ਲੋਹੇ ਦੀਆਂ ਖਾਣਾਂ, ਬਾਕਸਾਈਟ ਦੀਆਂ ਖਾਣਾਂ, ਜੰਗਲ ਤੇ ਜ਼ਮੀਨ, ਟੋਟਲ ਹਰ ਚੀਜ਼ ਤੇ, ਕੁਦਰਤ ਦੀਆਂ ਹਰ ਚੀਜ਼ਾਂ ਤੇ ਜਿਹੜੇ ਆ ਉਹ ਕਬਜ਼ਾ ਜਿਹੜਾ ਵਾ ਕਰਨ ਦੀ ਜਿਹੜੀ ਹਵਸ਼ ਆ ਕਾਰਪੋਰੇਟ ਦੀ, ਉਹ ਐ ਪੂਰੀ ਤਰ੍ਹਾਂ ਸਾਹਮਣੇ ਦਿਸ ਰਹੀ ਆ। ਉਹਦੇ ਤੋਂ ਉਹਨਾਂ ਨੇ ਆਪਣਾ ਜਿਹੜਾ ਪੂਰੀ ਤਰ੍ਹਾਂ ਦੀ ਪਲਾਨ ਕੀਤੀ ਹੋਈ ਆ, ਪਲਾਨ ਕੀਤਾ ਹੋਇਆ, ਯੋਜਨਾ ਬਣਾਈ ਹੋਈ ਹੈ। ਹੁਣ ਜਦੋਂ ਇੱਕ ਕਾਰਪੋਰੇਟ ਵਿਕਾਸ ਮਾਡਲ ਦਾ ਜਿਹੜਾ ਏਜੰਡਾ ਵਾ, ਕੀ ਇਹ ਸਾਨੂੰ ਵਾਰਾ ਖਾਂਦਾ? ਜੇ ਸਾਨੂੰ ਇਹ ਵਾਰਾ ਨਹੀਂ ਖਾਂਦਾ, ਫਿਰ ਸਾਡੇ ਕੋਲ ਕੀ ਜਿਹੜਾ ਕੁਦਰਤ ਕੁਦਰਤ ਪੱਖੀ ਤੇ ਮਨੁੱਖ ਪੱਖੀ ਜਿਹੜਾ ਵਿਕਾਸ ਮਾਡਲ ਆ, ਕੀ ਸਾਡੇ ਕੋਲ ਕੋਈ ਹੈਗਾ ਜਿਹੜਾ ਅਸੀਂ ਆਪਣੇ ਲੋਕਾਂ 'ਚ ਰੱਖੀਏ, ਆਪਣੀ ਜਨਤਾ 'ਚ ਰੱਖੀਏ ਵੀ ਆਹ ਸਾਨੂੰ ਮਨਜ਼ੂਰ ਨਹੀਂ ਹੈਗਾ, ਇਹ ਸਾਨੂੰ ਖਾ ਜਾਊਗਾ, ਇਹ ਸਾਰੇ ਸਮਾਜ ਨੂੰ ਖਾ ਜਾਊਗਾ, ਸਾਰੇ ਕੁਦਰਤੀ ਸਾਧਨਾਂ ਨੂੰ ਖਾ ਜਾਊਗਾ, ਸਾਡੇ ਦੇਸ਼ ਨੂੰ ਗੁਲਾਮ ਕਰ ਦੂਗਾ ਸਦੀਆਂ ਵਾਸਤੇ, ਸਾਡੇ ਲੋਕਾਂ ਨੂੰ ਗੁਲਾਮ ਗੁਲਾਮੀ ਵੱਲ ਧੱਕ ਦੂਗਾ? ਤੇ ਫਿਰ ਸਾਡੇ ਕੋਲ ਆਹ ਆਹ ਮਾਡਲ ਹੈ, ਉਹ ਮਾਡਲ ਸਾਨੂੰ ਲੋਕਾਂ ਸਾਹਮਣੇ ਰੱਖਣਾ।